ਇਤਿਹਾਸਿਕ ਸਥਾਨ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਅਨੰਦਪੁਰ ਸਾਹਨੇਵਾਲ ਵਿਖੇ ਸਰਦਾਰ ਰਾਜਿੰਦਰ ਸਿੰਘ ਦੀ ਨਿੱਘੀ ਯਾਦ ਨੂੰ ਸਮਰਪਿਤ ਫ੍ਰੀ ਅੱਖਾਂ ਦਾ ਆਪਰੇਸ਼ਨ ਕੈਂਪ ਲਗਾਇਆ ਗਿਆ, ਜਿਸ ਵਿੱਚ ਮਾਹਿਰ ਡਾਕਟਰਾਂ ਨੇ ਕਰੀਬ 200 ਤੋਂ ਜ਼ਿਆਦਾ ਮਰੀਜ਼ਾਂ ਦਾ ਚੈੱਕਅਪ ਕੀਤਾ। ਇਸ ਦੌਰਾਨ ਪ੍ਰਬੰਧਕਾਂ ਨੇ ਦੱਸਿਆ ਕਿ ਜ਼ਰੂਰਤਮੰਦ ਮਰੀਜ਼ਾਂ ਦੇ ਨਿੱਜੀ ਹਸਪਤਾਲ ਵਿਖੇ ਲਾਈਨ 'ਚ ਪਾਏ ਜਾਣਗੇ। ਇਸ ਮੌਕੇ ਤੇ ਕਾਰ ਸੇਵਾ ਵਾਲੇ ਬਾਬਾ ਮੇਜਰ ਸਿੰਘ ਵੱਲੋਂ ਏਕਤਾ ਯੂਥ ਕਲੱਬ ਦੀ ਸ਼ਲਾਘਾ ਕੀਤੀ ਗਈ ਅਤੇ ਸਹਿਯੋਗ ਦੇਣ ਵਾਲੇ ਡਾਕਟਰਾਂ ਦਾ ਵੀ ਸਨਮਾਨ ਕੀਤਾ ਗਿਆ। ਇਸ ਦੌਰਾਨ ਹੋਈ ਗੱਲਬਾਤ ਅੱਗੇ ਕੀ ਕਿਹਾ, ਆਓ ਵੇਖਦੇ ਹਾਂ ਖਾਸ ਰਿਪੋਰਟ।
ਖਾਲਸਾ ਵਾਹਿਗੁਰੂ ਜੀ ਫਤਿਹ। ਅੱਜ ਅਸੀਂ ਇੱਕ ਸਾਲ ਦੀ ਸਾਰਾ ਅੱਜ ਐਤਕੀ ਵੀ ਇਸ ਸਾਲ ਅੱਖਾਂ ਦਾ ਫ੍ਰੀ ਚੈੱਕਅਪ ਅਤੇ ਚਿੱਟੇ ਮੋਤੀ ਦਾ ਆਪਰੇਸ਼ਨ ਕੈਂਪ ਲਗਾਇਆ ਗਿਆ ਅਤੇ ਬਾਬਾ ਮੇਜਰ ਸਿੰਘ ਕਾਰ ਸੇਵਾ ਹਜ਼ੂਰ ਸਾਹਿਬ ਵਾਲਿਆਂ ਦੀ ਉਹਨਾਂ ਦੇ ਸਹਿਯੋਗ ਨਾਲ ਅਤੇ ਸਾਡਾ ਏਕਤਾ ਯੂਥ ਕਲੱਬ ਵੱਲੋਂ ਅਤੇ ਇਹ ਕੈਂਪ ਲਵਾਇਆ ਗਿਆ। ਘੱਟ ਤੋਂ ਘੱਟ ਵੀ 200 ਪਲੱਸ ਲੋਕ ਆਏ ਨੇ ਇੱਥੇ ਅਤੇ ਇਹਨਾਂ ਦੇ ਵਿੱਚੋਂ 40 ਅਸੀਂ ਸਿਲੈਕਟ ਕੀਤੇ ਜਿਨ੍ਹਾਂ ਦੇ ਚਿੱਟੇ ਮੋਤੀ ਦੇ ਆਪਰੇਸ਼ਨ ਹੋਣੇ।
ਪਹਿਲਾਂ ਵੀ ਲਗਾਇਆ ਸੀ ਕੈਂਪ ਦਾ ਤੁਹਾਡਾ?
ਹਾਂਜੀ, ਪਿਛਲੇ ਸਾਲ ਅਸੀਂ ਕੈਂਪ ਲਵਾਏ। ਪਿਛਲੇ ਸਾਲ ਵੀ ਕਾਫੀ ਲੋਕਾਂ ਦੇ ਅਸੀਂ ਆਪਰੇਸ਼ਨ ਕਰਵਾਏ ਨੇ। ਇਸ ਸਾਲ ਵੀ ਅਸੀਂ ਕੈਂਪ ਲਵਾਇਆ।
ਇਸ ਵਾਰੀ ਦੂਸਰਾ ਕੈਂਪ ਲਗਾਇਆ ਗਿਆ ਜੀ ਤੁਹਾਡੇ?
ਹਾਂਜੀ, ਇਸ ਸਾਲ ਦੂਸਰਾ ਕੈਂਪ ਹੈ ਜੀ।
ਸ਼ੰਕਰਾ ਹਸਪਤਾਲ ਨਾਲ ਟਾਈ ਅਪ ਜਿਹੜਾ ਕੀਤਾ ਗਿਆ, ਸ਼ੰਕਰਾ ਹਸਪਤਾਲ ਦੀ ਟੀਮ ਪਹੁੰਚੀ ਇੱਥੇ ਅੱਜ, ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ 200 ਦੇ ਕਰੀਬ ਜਿਹੜੇ ਪੇਸ਼ੈਂਟ ਪਹੁੰਚੇ ਇੱਥੇ, ਤੇ ਕਿੰਨੇ ਕੁ ਜਿਹੜੇ ਪੇਸ਼ੈਂਟ ਆ ਜਿਹੜੇ ਮਤਲਬ ਸਰਜਰੀ ਵਾਸਤੇ ਨਿਕਲਣਗੇ?
ਹਾਂਜੀ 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 ਘੱਟ ਹਾਂਜੀ। ਹਾਂਜੀ ਹਾਂਜੀ। ਸਰਜਰੀ ਵਾਸਤੇ ਘੱਟ ਤੋਂ ਘੱਟ ਜੀ 40 ਕੱਢੇ ਨੇ ਜੋ ਸਿਲੈਕਟ ਕੀਤੇ ਗਏ ਨੇ, ਜਿਨ੍ਹਾਂ ਦੇ ਆਪਰੇਸ਼ਨ ਫ੍ਰੀ ਹੋਣੇ ਚਿੱਟੇ ਮੋਤੀ ਦੇ।
ਕਿਸ ਤਰ੍ਹਾਂ ਦਾ ਟ੍ਰੀਟਮੈਂਟ ਦਿੱਤਾ ਗਿਆ, ਜਿਸ ਤਰ੍ਹਾਂ ਦਵਾਈਆਂ ਵੀ ਮੁਫਤ ਦਿੱਤੀਆਂ ਗਈਆਂ ਤੇ ਨਾਲ ਨਾਲ ਕਿਸ ਤਰ੍ਹਾਂ ਚੈੱਕਅਪ ਦੇ?
ਹਾਂਜੀ, ਦੇਖੋ ਜੀ, ਅਲੱਗ ਅਲੱਗ ਲੋਕਾਂ ਨੂੰ ਅਲੱਗ ਅਲੱਗ ਦੂਰੋਂ ਦੂਰੋਂ ਆਏ, ਸ਼ਹਿਰਾਂ ਤੋਂ ਆਏ ਨੇ ਇੱਥੇ। ਦਵਾਈਆਂ ਵੀ ਪ੍ਰੋਵਾਈਡ ਹੋਣਗੀਆਂ, ਆਪਰੇਸ਼ਨ ਚਲੋ ਹੋਣਾ ਹੀ ਹੋਣਾ ਵਾ ਅਤੇ ਸ਼ੰਕਰ ਹੋਸਪਿਟਲ ਵਾਲੇ ਆਪ ਹੀ ਹੋਸਪਿਟਲ ਲੈ ਕੇ ਜਾਣਗੇ, ਉੱਥੇ ਹੀ ਚੈੱਕਅਪ ਅਤੇ ਉੱਥੇ ਹੀ ਆਪਣਾ ਆਪਰੇਸ਼ਨ ਹੋਊ।
ਤੇ ਇਹ ਮਤਲਬ ਤੁਹਾਡੇ ਬ੍ਰਦਰ ਦੀ ਵੀ ਯਾਦ ਨੂੰ ਲੈ ਕੇ ਵੀ ਸਮਰਪਿਤ ਕੀਤਾ ਗਿਆ ਜੀ?
ਨਹੀਂ, ਇਹ ਮੇਰੇ ਫਾਦਰ ਸਾਹਿਬ ਦੀ ਯਾਦ ਨੂੰ ਲੈ ਕੇ ਇਹ।
ਫਾਦਰ ਸਾਹਿਬ ਨੂੰ ਲੈ ਕੇ ਵੀ।
ਹਾਂਜੀ, ਫਾਦਰ ਸਾਹਿਬ ਦੀ।
ਕੀ ਨਾਮ ਸੀ ਜੀ ਉਹਨਾਂ ਦਾ?
ਮੇਰੇ ਫਾਦਰ ਸਾਹਿਬ ਦਾ ਰਾਜਿੰਦਰ ਸਿੰਘ ਜੀ।
ਅੱਛਾ, ਉਹਨਾਂ ਦੇ ਮਤਲਬ ਨਿੱਘੀ ਯਾਦ ਦੇ ਵਿੱਚ ਜਿਹੜਾ ਕੈਂਪ ਲਗਾਇਆ ਗਿਆ, ਦੂਸਰਾ ਕੈਂਪ ਲਗਾਇਆ ਗਿਆ।
ਹਾਂਜੀ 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 ਹਾਂਜੀ
ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਕੀ ਮਤਲਬ ਲਗਾਓਗੇ ਜਾਂ ਕਿਸ ਤਰ੍ਹਾਂ ਦਾ ਹੋਵੇਗਾ?
ਹਾਂਜੀ ਹਾਂਜੀ। ਦੇਖੋ ਜੀ, ਆਪਾਂ ਇੱਕ ਸਾਲ ਇਸ ਤੋਂ ਵਧੀਆ ਕਰਾਂਗੇ। ਹੁਣ ਜਿਵੇਂ ਅਸੀਂ ਅੱਖਾਂ ਦਾ ਆਪਾਂ ਕੈਂਪ ਲਵਾਇਆ ਵਾ, ਇਸ ਤੋਂ ਅੱਗੇ ਉਪਰਾਲਾ ਸਾਡਾ ਇਹ ਹੋਊਗਾ ਵੀ ਅਸੀਂ ਵੱਧ ਤੋਂ ਵੱਧ ਵੀ ਕੋਈ ਨਵਾਂ ਕਰੀਏ, ਜਿਵੇਂ ਅੱਖਾਂ ਦੀ ਕੰਨਾਂ ਦੀਆਂ ਮਸ਼ੀਨਾਂ ਹੋ ਗਈਆਂ ਅਤੇ ਅੱਖਾਂ ਦੇ ਦੁਆਰਾ ਕੈਂਪ ਲਵਾਇਆ ਜਾਵੇ।
ਠੀਕ, ਹਾਂਜੀ ਮੈਡਮ ਸਾਹਿਬ।
ਨਾਲ ਹੀ ਅਸੀਂ ਛੇਤੀ ਹੀ ਇੱਕ ਕੈਂਪ ਅਸੀਂ ਹੋਰ ਲਵਾ ਰਹੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ, ਹੱਡੀਆਂ ਦਾ ਲਵਾ ਰਹੇ ਹਾਂ ਅਸੀਂ, ਜਿਹਦੇ ਵਿੱਚ ਬਨੌਟੀ ਅੰਗ, ਜਿਨ੍ਹਾਂ ਵਿੱਚ ਇਲੈਕਟ੍ਰੋਨਿਕਸ ਅੰਗ ਲਾਏ ਜਾਣਗੇ। ਅਸੀਂ ਉਹਨਾਂ ਦੀ ਛੇਤੀ ਲਿਸਟ ਬਣਾ ਰਹੇ ਹਾਂ। ਸਾਡੇ ਕੰਪਨੀ ਨਾਲ ਟਾਈ ਅਪ ਹੋ ਚੁੱਕਿਆ ਆ। ਇਹ ਬੰਬੇ ਤੋਂ ਬੋਨ ਵਾਲੇ ਆਉਣਗੇ ਜੀ ਅਤੇ ਛੇਤੀ ਹੀ ਅਸੀਂ ਇਹਦਾ ਉਪਰਾਲਾ ਕਰਕੇ ਛੇਤੀ ਤੋਂ ਛੇਤੀ ਅਸੀਂ ਆਪਾਂ ਕਰਾਂਗੇ।
ਅੱਜ ਦੇ ਕੈਂਪ ਬਾਰੇ ਕਿਸ ਤਰ੍ਹਾਂ ਕੀ ਦੇਖਦੇ ਹੋ ਕਿ ਅੱਜ ਨੌਜਵਾਨ ਜਿਹੜੇ ਕਾਫੀ ਇੱਥੇ ਇਸ ਕਲੱਬ ਦੇ ਜਿਹੜੇ ਨੌਜਵਾਨ ਨੇ, ਤੁਸੀਂ ਨਾਲ ਦੇ ਮੈਂਬਰ ਹੋ?
ਇਹ ਸਾਡਾ ਏਕਤਾ ਯੂਥ ਏਕਤਾ ਕਲੱਬ ਆ ਜੀ, ਉਹਦੇ ਵਿੱਚ ਸਾਡੇ 100-150 ਮੈਂਬਰ ਆ ਜੀ। ਅੱਜ ਵੀ ਇਹਦੇ ਵਿੱਚ ਘੱਟੋ ਘੱਟ 70 ਤੋਂ 80 ਮੈਂਬਰ ਅਸੀਂ ਆਪ ਆ, ਜਿਹੜੇ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਸਹਿਯੋਗ ਦੇ ਨਾਲ, ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਉਪਰਾਲਾ ਕੀਤਾ ਜੀ।
ਜਿਸ ਤਰ੍ਹਾਂ ਦੀ ਲਾਭੂ ਖੇੜੇ ਵੱਲੋਂ ਉਪਰਾਲਾ ਕੀਤਾ ਗਿਆ ਆਪਣੇ ਫਾਦਰ ਸਾਹਿਬ ਦੀ ਯਾਦ ਨੂੰ ਲੈ ਕੇ,
ਉਹ ਅਸੀਂ ਇਸ ਵਾਰ ਅਸੀਂ ਦੂਜਾ ਕੈਂਪ ਆ ਜੀ ਇਹਨਾਂ ਦੇ ਫਾਦਰ ਸਾਹਿਬ ਦੀ ਯਾਦ ਵਿੱਚ, ਅਤੇ ਆਉਣ ਵਾਲੇ ਸਮਾਂ ਦੇ ਵਿੱਚ ਅਸੀਂ ਹਰੇਕ ਸਾਲ ਕੈਂਪ ਲਗਾਵਾਂਗੇ ਜੀ।
ਮੈਂ ਡਾਕਟਰ ਮਨਮੀਤ ਸਿੰਘ।
ਤੇ ਸਰ, ਕੈਂਪ ਕੀ ਕਹਿਣਾ ਚਾਹੁੰਦੇ ਹੋ ਕੈਂਪ ਬਾਰੇ, ਜਿਹੜਾ ਕੈਂਪ ਲਗਾਇਆ ਗਿਆ ਅੱਜ ਤੇ ਕਿਹੜੇ ਹਸਪੀਟਲ ਵੱਲੋਂ ਜਿਹੜਾ ਕੀਤਾ ਗਿਆ?
ਜੀ। ਜੀ, ਅਸੀਂ ਸ਼ੰਕਰ ਆਈ ਹਸਪੀਟਲ ਲੁਧਿਆਣੇ ਵੱਲੋਂ ਏਕਤਾ ਯੂਥ ਕਲੱਬ ਸਾਹਨੇਵਾਲ ਤੇ ਗੁਰਦੁਆਰਾ ਰੇਰੂ ਸਾਹਿਬ ਸਾਹਨੇਵਾਲ, ਬਾਬਾ ਮੇਜਰ ਸਿੰਘ ਜੀ ਨੇ ਇੱਥੇ ਸਾਡੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਸ਼ੰਕਰ ਆਈ ਹਸਪੀਟਲ ਵੱਲੋਂ ਟੀਮ ਲੈ ਕੇ ਆਏ ਸੀਗੇ। ਗੁਰਦੁਆਰਾ ਸਾਹਿਬ ਵਿਖੇ ਆਪਾਂ ਚਿੱਟੇ ਮੋਤੀਏ ਦਾ ਤੇ ਪੁਤਲੀ ਦੇ ਰੋਗਾਂ ਦਾ ਕੈਂਪ ਲਗਾਇਆ ਸੀ, ਜਿਹਦੇ ਵਿੱਚ ਲਗਭਗ 225 ਮਰੀਜ਼ OPD ਦੇ ਵਿੱਚ ਆਏ ਨੇ, ਜਿਹਦਾ ਲਾਭ ਉਠਾਇਆ ਇਸ ਕੈਂਪ ਦਾ। ਤੇ ਉਹਦੇ ਵਿੱਚੋਂ ਅਸੀਂ 40 ਕੁ ਮਰੀਜ਼ ਸਕਰੀਨ ਕਰਕੇ ਸਿਲੈਕਟ ਕਰ ਲਏ ਨੇ, ਜਿਹੜੇ ਕਿ ਅੱਜ ਹੀ ਇੰਸਟੀਚਿਊਟ ਦੇ ਵਿੱਚ ਹਸਪੀਟਲ ਪ੍ਰੈਮਿਸਿਸ 'ਚ ਉਹਨਾਂ ਨੂੰ ਐਡਮਿਟ ਕਰਕੇ ਤੇ ਕੱਲ੍ਹ ਸਵੇਰੇ ਆਪਰੇਸ਼ਨ ਕਰ ਦਿੱਤਾ ਜਾਏਗਾ। ਆਪਰੇਸ਼ਨ ਕਰਨ ਉਪਰੰਤ ਜੋ ਵੀ ਆਪਰੇਸ਼ਨ ਤੋਂ ਬਾਅਦ ਦੀਆਂ ਦਵਾਈਆਂ ਤੇ ਪਰਹੇਜ਼ ਦੱਸ ਕੇ ਉਹਨਾਂ ਨੂੰ ਪਰਸੋਂ ਸਵੇਰੇ ਵਾਪਸ ਆਪਣੀ ਆਪਣੇ ਥਾਵਾਂ ਤੇ ਇੱਥੇ ਸਾਹਨੇਵਾਲ ਛੱਡ
ਕਿੰਨੇ ਕੁ ਦੇ ਕਰੀਬ ਸਰ ਆਏ ਪੇਸ਼ੈਂਟ ਆਏ ਸਰ?
ਲਗਭਗ 225 ਮਰੀਜ਼ ਆਇਆ ਸੀ OPD 'ਚ।
ਕਿੰਨੀਆਂ ਸਰਜਰੀਆਂ ਜਿਹੜੇ ਕੱਢੇ ਗਏ?
40 ਕੁ ਆਪਾਂ ਸਿਲੈਕਟ ਕੀਤੇ ਨੇ, ਜਿਨ੍ਹਾਂ ਨੂੰ ਮੁਫਤ ਇਹ ਸੇਵਾ ਦਾ ਲਾਭ ਦਿੱਤਾ ਜਾਏਗਾ, ਲੈਂਸ ਪਾਏ ਜਾਣਗੇ।
ਕਦੋਂ ਤੱਕ ਮਤਲਬ ਜਿਹੜੇ ਉਹਨਾਂ ਦੇ ਟ੍ਰੀਟਮੈਂਟ ਹੋਣਾ, ਮਤਲਬ ਅੱਜ ਹੀ ਲੈ ਕੇ ਜਾਓਗੇ ਤਾਂ ਕਿਸ ਤਰ੍ਹਾਂ ਜਿਹੜਾ ਟ੍ਰੀਟਮੈਂਟ ਹੋਏਗਾ?
ਹਾਂ, ਅਸੀਂ ਅੱਜ ਨਾਲ ਹੀ ਬੱਸ ਦੇ ਰਾਹੀਂ ਉਹਨਾਂ ਨੂੰ ਹਸਪੀਟਲ ਵਿਖੇ ਐਡਮਿਟ ਕਰ ਦਾਂਗੇ ਤੇ ਸਾਰੀ ਚੈਕਿੰਗ ਤੋਂ ਬਾਅਦ ਕੱਲ੍ਹ ਸਵੇਰੇ ਉਹਨਾਂ ਦੇ ਆਪਰੇਸ਼ਨਸ ਕਰ ਦਿਆਂਗੇ।
ਤੇ
ਇੱਕ ਡਾਕਟਰ ਸਾਹਿਬ, ਅੱਖਾਂ ਦਾ ਵੀ ਲੋਕੀ ਧਿਆਨ ਕਿਵੇਂ ਰੱਖਣ, ਉਹਦੇ ਲਈ ਕੋਈ ਸਪੈਸ਼ਲ ਸੁਨੇਹਾ ਦੇਣਾ ਚਾਹੁੰਦੇ ਹੋ?
ਸਾਰਿਆਂ ਨੂੰ ਇਹੀ ਇੱਕ ਸੁਨੇਹਾ ਸਾਡੇ ਵੱਲੋਂ ਕਿ ਚਿੱਟਾ ਮੋਤੀਆ ਇੱਕ ਕੁਦਰਤ ਦੇ ਦਿੱਤੇ ਹੋਏ ਲੈਂਸ ਦੀ ਏਜਿੰਗ ਨੂੰ, ਉਹਦੇ ਬੁਢੇਪੇ ਨੂੰ ਚਿੱਟਾ ਮੋਤੀਆ ਕਹਿੰਦੇ ਨੇ। ਇਹ ਇੱਕ ਰਿਵਰਸੀਬਲ ਕਾਜ਼ ਹੈਗਾ ਕਿ ਜਿਹਦੇ ਨਾਲ ਆਪਾਂ ਬਲਾਈਂਡਨੈਸ, ਅੰਨ੍ਹਾਪਨ, ਜਿਹੜਾ ਕਿ ਗਰਾਸ ਰੂਟ ਲੈਵਲ 'ਤੇ ਜੇ ਹੈਗਾ, ਉਹਨੂੰ ਆਪਾਂ ਪ੍ਰੀਵੈਂਟ ਕਰ ਸਕਦੇ ਹਾਂ, ਉਹਨੂੰ ਬਚਾ ਸਕਦੇ ਹਾਂ। ਜਿਹੜੇ ਵੀ ਸਕਰੀਨਿੰਗ ਕੈਂਪ ਸਮੇਂ ਸਿਰ ਸੰਸਥਾਵਾਂ ਦੇ ਨਾਲ ਲੱਗਦੇ ਨੇ, ਉਹਦੇ ਵਿੱਚ ਆ ਕੇ ਆਪਣਾ ਨਿਗ੍ਹਾ ਜ਼ਰੂਰ ਚੈੱਕ ਕਰਾਓ ਅਤੇ ਅੱਖਾਂ ਦੇ ਪ੍ਰੈਸ਼ਰ ਜ਼ਰੂਰ ਚੈੱਕ ਕਰਾਉਂਦੇ ਰਹੋ। ਚਿੱਟਾ ਮੋਤੀਆ ਤਾਂ ਇੱਕ ਸਭ ਤੋਂ ਵੱਡਾ ਕਾਰਨ ਹੈਗਾ ਹੀ ਹੈ। ਦੂਜਾ ਕਾਰਨ ਜਿਹੜਾ ਇੱਕ ਪ੍ਰੀਵੈਂਟੇਬਲ ਕਾਜ਼ ਆਫ ਬਲਾਈਂਡਨੈਸ ਹੈ, ਉਹ ਇੱਕ ਕਾਲਾ ਮੋਤੀਆ ਵੀ ਹੈਗਾ। ਤਾਂ ਜਦ 40 ਸਾਲ ਬਾਅਦ ਆਪਾਂ ਨੂੰ ਇੱਕ ਅੱਖਾਂ ਦੇ ਪ੍ਰੈਸ਼ਰ ਦੀ ਵੀ ਜ਼ਰੂਰ ਨੌਲੇਜ ਹੋਣੀ ਚਾਹੀਦੀ ਹੈ। ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਦਾ ਕਿ ਜਿਵੇਂ ਬਲੱਡ ਪ੍ਰੈਸ਼ਰ ਇੰਪੋਰਟੈਂਟ ਹੈਗਾ ਆਪਣੇ ਲਈ ਕੰਟਰੋਲ 'ਚ ਰਹਿਣਾ, ਉੱਦਾਂ ਹੀ ਅੱਖਾਂ ਦਾ ਪ੍ਰੈਸ਼ਰ ਜਿਹੜਾ ਕਿ ਅੰਤ ਦੇ ਵਿੱਚ ਕਾਲੇ ਮੋਤੀਏ 'ਚ ਨਾ ਤਬਦੀਲ ਹੋ ਜਾਏ ਤੇ ਨਿਗਾਹ ਨਾ ਬੰਦ ਹੋ ਜਾਏ, ਆਪਾਂ ਨੂੰ ਉਹ ਵੀ ਖਿਆਲ ਰੱਖਣਾ।
ਡਾਕਟਰ, ਕੀ ਕਾਰਨ ਮੰਨਦਾ ਪਿਆ ਜ਼ਿਆਦਾਤਰ ਕਿ ਅੱਜ ਕੱਲ੍ਹ ਜਿਸ ਤਰ੍ਹਾਂ ਲੋਕ ਬੱਚੇ ਜਿਹੜੇ ਮੋਬਾਈਲ ਵੀ ਜ਼ਿਆਦਾ ਦੇਖਦੇ ਨੇ, ਤਾਂ ਉਹਦਾ ਕਾਰਨ ਮੰਨਿਆ ਜਾਂਦਾ ਸੀ।
ਹਾਂ, ਬਿਲਕੁਲ, ਜਦੋਂ ਡਿਵੈਲਪਿੰਗ ਸਟੇਜ ਹੁੰਦੀ ਹੈ ਤਾਂ ਇਹ ਮੈਨੂੰ ਲੱਗਦਾ ਸਾਡੇ ਪੇਰੈਂਟਸ ਦੀ ਹੀ ਇੱਕ ਕਮੀ ਹੈ ਕਿ ਜਿਹੜੇ ਅਸੀਂ ਪਹਿਲਾਂ ਬੱਚਿਆਂ ਦੇ ਹੱਥ 'ਚ ਮੋਬਾਈਲ ਫੜਾ ਦਿੰਦੇ ਆ ਕਿ ਰੋਟੀ ਖਾ ਲੇਗਾ ਬੱਚਾ ਸ਼ਾਇਦ, ਮਗਰ ਉਹ ਡਿਵੈਲਪਿੰਗ ਸਟੇਜ ਦੇ ਵਿੱਚ ਦੂਰ ਦੀ ਨਿਗਾਹ ਜਦੋਂ ਤੱਕ ਡਿਵੈਲਪ ਹੋਣੀ ਹੈ, ਬੱਚੇ ਨੇ 8 ਸਾਲ ਤੱਕ ਹੋਣਾ ਹੈ ਤੇ ਦੂਰ ਦੀ ਨਿਗਾਹ ਡਿਵੈਲਪ ਹੋਣੀ ਹੈ, ਉਹੀ ਆਪਾਂ ਉੱਥੇ ਰੋਕ ਦਿੰਦੇ ਹਾਂ। ਸੋ ਅਪੀਲ ਇਹ ਵੀ ਹੈ ਪੇਰੈਂਟਸ ਨੂੰ ਕਿ ਬੱਚਿਆਂ ਨੂੰ ਆਊਟਡੋਰ ਐਕਟੀਵਿਟੀਜ਼ ਲਈ ਆਪਾਂ ਪ੍ਰਮੋਟ ਕਰੀਏ, ਜਿਵੇਂ ਕਿ ਅਸੀਂ ਆਪਣੇ ਜ਼ਮਾਨੇ 'ਚ ਬਾਹਰ ਖੇਡਣ ਜਾਂਦੇ ਸੀ ਉੱਥੇ ਗਰਾਊਂਡ ਦੇ ਵਿੱਚ। ਬੱਚਿਆਂ ਨੂੰ ਉਹਦੇ ਲਈ ਪ੍ਰਮੋਟ ਕਰੋ, ਨਾ ਕਿ YouTube ਜਾਂ Instagram ਜਾਂ ਮੋਬਾਈਲ ਦੀ ਵੀਡੀਓਜ਼ ਲਈ, ਤਾਂ ਕਿ ਸ਼ਾਇਦ ਬੱਚਾ ਖਾਣਾ ਖਾ ਲਵੇ। ਸੋ ਇਹ ਚੀਜ਼ਾਂ ਨੂੰ ਆਪਾਂ ਨੂੰ ਬੰਦ ਕਰਨਾ ਚਾਹੀਦਾ ਤੇ ਇਹੀ ਜ਼ਿਆਦਾ ਜ਼ਰੂਰੀ ਚੀਜ਼ਾਂ ਨੇ ਬੱਚਿਆਂ ਦੀਆਂ ਐਨਕਾਂ ਨੂੰ ਬੰਦ ਕਰਨ ਲਈ।
ਸਰ, ਕੈਂਪ ਦੇ ਵਿੱਚ ਕਾਫੀ ਜਿਹੜੇ ਪੇਸ਼ੈਂਟ ਦੀ ਅੱਖਾਂ ਚੈੱਕ ਕੀਤੀਆਂ ਗਈਆਂ, ਉਹਨਾਂ ਨੂੰ ਦਵਾਈ ਵੀ ਇਸ਼ੂ ਕੀਤੀ ਗਈ ਹੈ, ਕਿਸ ਤਰ੍ਹਾਂ ਦਾ ਕੋਈ ਹੋਇਆ?
ਸਾਰੀਆਂ ਦਵਾਈਆਂ ਜੋ ਵੀ ਲੋੜ ਪਏਗੀ ਆਪਰੇਸ਼ਨ ਤੋਂ ਬਾਅਦ ਦੀਆਂ, ਉਹ ਸਾਰੀਆਂ ਮੁਫਤ ਹਸਪੀਟਲ ਵੱਲੋਂ ਦੇ ਕੇ ਭੇਜੀਆਂ ਜਾਣਗੀਆਂ।